ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਖੰਨੇ ਤੋਂ ਮੇਰੇ ਭਰਾ ਆਏ ਨੇ ਤੇਜਵੰਤ ਸਿੰਘ ਜੀ। ਇਹ ਖੰਨੇ ਤੋਂ ਕਾਫੀ ਦਿਨ ਤੋਂ ਮੈਨੂੰ ਫੋਨ ਕਰਦੇ ਪਏ ਸੀਗੇ। ਇਹ ਮੇਰੀ ਵੀਡੀਓ ਦੇਖਦੇ ਨੇ YouTube ਦੇ ਉੱਤੇ ਡੇਲੀ, ਤੇ ਇਹ ਕਹਿੰਦੇ ਕਿ ਵੀਰ ਜੀ, ਮੈਂ ਨਾ ਆਪਣਾ ਮਤਲਬ YouTube channel ਬਣਾਉਣਾ, ਇੱਕ Amazon ਦਾ ਜਿਹੜਾ KDP account ਆ ਉਹ ਇਹ ਬਣਾਉਣਾ ਚਾਹੁੰਦੇ ਨੇ। ਹਾਂਜੀ, YouTube ਖੁੱਲ ਗਿਆ YouTube।
ਹਾਂਜੀ ਹਾਂਜੀ।
ਠੀਕ ਹੈ ਜੀ, ਇਹਨੂੰ ਓਪਨ ਕਰੋ ਜੀ ਤੁਸੀਂ YouTube channel. ਆਪਣਾ YouTube channel ਖੁੱਲ ਗਿਆ ਨਾ, ਆਪਾਂ ਆ YouTube channel ਤੁਹਾਡਾ ਖੁੱਲ ਗਿਆ ਜੀ। ਇੱਥੇ ਚਲੇ ਗਏ ਆਪਾਂ ਨਾ ਜੀ, ਆਪਾਂ ਤੁਹਾਡੇ ਚੈਨਲ ਦੀ ਸਾਰੀ ਆਪਾਂ ਨਾ ਸੈਟਿੰਗ ਕਰ ਦਿੱਤੀ ਹੈ ਜੀ,
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ।
ਹਨਾ। ਆਹ ਤੁਹਾਡਾ ਚੈਨਲ ਆ ਗਿਆ ਜੀ, ਠੀਕ ਹੈ ਜੀ। ਆਹ ਤੁਹਾਡਾ ਚੈਨਲ ਆ ਗਿਆ ਜੀ, ਠੀਕ ਹੈ ਜੀ। ਮਾਨ ਵਲੋਗ ਤੁਹਾਡੇ ਚੈਨਲ ਦੀ ਸਾਰੀ ਆਪਾਂ ਸੈਟਿੰਗ ਕਰ ਦਿੱਤੀ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਕੰਮ ਕਰਿਆ ਜੀ ਤੁਸੀਂ।
ਫੋਨ ਨਾ ਤੁਹਾਡਾ ਥੋੜ੍ਹਾ ਜਿਹਾ ਉਹ ਹੋ ਰਿਹਾ ਵਾ, ਥੋੜ੍ਹਾ ਜਿਹਾ ਰੇਂਜ ਹੁੰਦਾ ਫੋਨ ਤੁਹਾਡਾ ਥੋੜ੍ਹਾ ਜਿਹਾ, ਠੀਕ ਹੈ। ਹਾਂਜੀ, ਤੁਹਾਡਾ ਚੈਨਲ ਬਣ ਕੇ ਸਾਰਾ ਰੈਡੀ ਹੋ ਗਿਆ ਜੀ, ਠੀਕ ਹੈ ਜੀ। ਹੁਣ ਤੁਸੀਂ ਵੀਡੀਓ ਅਪਲੋਡ ਕਰਨੀ।
ਬਹੁਤ
ਜਦੋਂ ਤੁਸੀਂ ਵੀਡੀਓ ਅਪਲੋਡ ਕਰਨੀ ਹੈ ਨਾ, ਜਿਹੜਾ ਪਲੱਸ ਦਾ ਨਿਸ਼ਾਨ ਆ ਜੀ, ਇੱਥੇ ਕਲਿੱਕ ਕਰਨਾ ਵਾ।
ਹਾਂਜੀ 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 ਵੀਰ ਜੀ, ਹਾਂਜੀ।
ਜੇ ਤਾਂ ਸ਼ੋਰਟ ਪਾਉਣੀ 1 ਮਿੰਟ ਤੋਂ ਥੱਲੇ ਤਾਂ ਤੁਸੀਂ ਕ੍ਰੀਏਟ ਅ ਸ਼ੋਰਟ 'ਤੇ ਕਲਿੱਕ ਕਰਨਾ ਜੀ।
ਠੀਕ ਹੈ ਵੀਰ ਜੀ।
ਜੇ ਅਪਲੋਡ ਵੱਡੀ ਵੀਡੀਓ ਪਾਉਣੀ ਆ ਤਾਂ ਜਿਹੜੀ ਅਪਲੋਡ ਵੀਡੀਓ ਵਾ ਜੀ, ਹੈ ਨਾ ਜੀ, ਤੇ ਇਹ ਅਪਲੋਡ ਵੀਡੀਓ ਦੇ ਉੱਤੇ ਤੁਸੀਂ ਕਲਿੱਕ ਕਰ ਦੇਣਾ।
ਹਾਂਜੀ। ਠੀਕ ਹੈ ਜੀ।
ਜਦੋਂ ਤੁਸੀਂ ਕਲਿੱਕ ਕਰੋਗੇ ਨਾ, ਤੁਹਾਨੂੰ ਸਿੱਧਾ ਹੀ ਗੈਲਰੀ ਦੇ ਵਿੱਚ ਲੈ ਜਾਊਗਾ ਜੀ।
ਠੀਕ ਹੈ ਜੀ।
ਇੱਥੇ ਗੈਲਰੀ 'ਤੇ ਜਦੋਂ ਕਲਿੱਕ ਕਰੋਗੇ, ਜਿਹੜੀ ਵੀਡੀਓ ਤੁਸੀਂ ਪਾਉਣੀ ਆ, ਇਹ ਵੀਡੀਓ ਚੱਕ ਕੇ ਤੁਹਾਨੂੰ ਨਾ ਉੱਥੇ ਲੈ ਜਾਏਗਾ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੁਸੀਂ ਇੱਥੇ ਨੈਕਸਟ ਕਰ ਦੇਣਾ। ਜੋ ਵੀ ਵੀਡੀਓ ਦਾ ਟਾਈਟਲ ਆ, ਜੋ ਵੀ ਆ, ਉਹ ਸਾਰਾ ਕੁਛ ਤੁਸੀਂ ਮਤਲਬ ਵੀ ਇਹਦੇ 'ਤੇ ਇੱਦਾਂ ਹੀ ਤੁਸੀਂ ਕਰ ਦੇਣਾ, ਜੋ ਵੀ ਆ ਸਾਰੀ ਡਿਟੇਲ ਆ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਸਾਰਾ ਮਤਲਬ ਪ੍ਰੋਪਰਲੀ ਤੁਹਾਡੀ ਤਾਂ ਸੈਟਿੰਗ ਹੋ ਗਈ ਹੈ। YouTube ਦੀ ਸੈਟਿੰਗ ਵੀ ਤੁਹਾਡੀ ਹੋ ਗਈ ਹੈ ਜੀ। ਆਹ ਜਿਹੜਾ ਤੁਹਾਡਾ Facebook ਦਾ ਪੇਜ ਹੈ ਜੀ, ਹੈ ਨਾ, ਆਹ Facebook ਦਾ ਪੇਜ ਵੀ ਤੁਹਾਡਾ ਬਣ ਗਿਆ ਵਾ, ਠੀਕ ਹੈ ਜੀ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਆਹ ਜਦੋਂ ਤੁਸੀਂ ਇੱਥੇ ਕਲਿੱਕ ਕਰੋਗੇ, ਆਹ ਤੁਸੀਂ ਇੱਦਾਂ ਤੁਹਾਡੀ ਸਾਰੀ ਸੈਟਿੰਗ ਹੋ ਗਈ, ਠੀਕ ਹੈ ਜੀ। ਆਹ ਤੁਹਾਡਾ ਮਾਨ ਵਲੋਗ ਦੇ ਨਾਂ 'ਤੇ ਹੈ ਜੀ, ਹੈ ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਆਹ ਤੁਹਾਡਾ Facebook ਪੇਜ ਵੀ ਬਣ ਗਿਆ, ਠੀਕ ਹੈ ਜੀ।
ਬਿਲਕੁਲ ਜੀ ਵੀਰ ਜੀ, ਬਿਲਕੁਲ, ਬਹੁਤ ਵਧੀਆ ਕੰਮ ਕਰਿਆ ਜੀ।
ਤੁਸੀਂ ਇੱਦਾਂ ਹੀ ਕਰੋ, ਠੀਕ ਹੈ ਜੀ। ਹੋਰ ਤੁਹਾਡਾ ਭਾਜੀ ਕੋਈ ਇਹ ਨਹੀਂ ਕੋਈ ਸਵਾਲ ਕੁਛ?
ਨਹੀਂ, ਬਹੁਤ ਵਧੀਆ ਕੰਮ ਕਰਿਆ ਵੀਰ ਜੀ, ਬਹੁਤ ਬਹੁਤ ਤੁਹਾਡਾ ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ thank you ਜੀ।
ਖੁਸ਼ ਹੋ ਭਾਜੀ ਤੁਸੀਂ ਸਾਡੇ ਕੰਮ ਤੋਂ? ਵਧੀਆ ਲੱਗਾ ਜੀ ਪੂਰਾ?
ਹਾਂਜੀ ਬਿਲਕੁਲ ਜੀ, ਤੁਹਾਡੀ ਬਹੁਤ ਜ਼ਿਆਦਾ ਸਰਵਿਸ ਚੰਗੀ ਹੈ ਜੀ।
ਚਲੋ ਠੀਕ ਹੈ, thank you ਭਾਜੀ। ਬਸ ਤੁਸੀਂ ਭਾਜੀ ਵੱਧ ਤੋਂ ਵੱਧ ਮਿਹਨਤ ਕਰੋ, ਤੁਹਾਡਾ ਚੈਨਲ ਦੇਖਿਓ ਗਰੋ ਹੋ ਜਾਣਾ।
ਬਿਲਕੁਲ ਵੀਰ ਜੀ।
ਤੁਸੀਂ ਬਸ ਐਂ ਵੀ ਦੇਖੋ, ਮੈਂ ਤੁਹਾਨੂੰ ਸਮਝਾਤਾ, ਮੇਰਾ ਫਰਜ਼ ਸੀ ਤੁਹਾਨੂੰ ਸਮਝਾਉਣਾ ਵੀ ਤੁਸੀਂ ਬਸ ਹੁਣ ਵੱਧ ਤੋਂ ਵੱਧ ਇਹਨੂੰ ਮਤਲਬ ਵੀ ਕੰਮ ਕਰਨਾ, ਜਿੰਨਾ ਤੁਸੀਂ ਕੰਮ ਕਰੋਗੇ।
ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ। ਨਹੀਂ ਵੀਰ ਜੀ, ਤੁਸੀਂ ਬਹੁਤ ਵਧੀਆ ਢੰਗ ਨਾਲ ਸਾਨੂੰ ਸਮਝਾਇਆ ਜੀ, ਠੀਕ ਹੈ ਜੀ। ਸਪਲਾਈ ਤੁਹਾਡੀ ਬਹੁਤ ਵਧੀਆ ਜੀ, ਸਰਵਿਸ ਕੋਈ ਕਮੀ ਸਰਵਿਸ ਹੈ ਨਹੀਂ, ਠੀਕ ਹੈ ਜੀ।
Thank you ਭਾਜੀ। ਨਹੀਂ, ਬਹੁਤ ਵਧੀਆ ਲੱਗਾ ਭਾਜੀ ਤੁਸੀਂ ਆਏ ਆ ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਭਾਜੀ।
ਬਹੁਤ ਧੰਨਵਾਦ ਤੁਹਾਡਾ, thank you ਵੀਰ ਜੀ।
Thank you ਭਾਜੀ, ਧੰਨਵਾਦ।
ਓਕੇ ਜੀ, ਸ਼ੁਕਰੀਆ ਵੀਰ ਜੀ। ਦਿਨੇਸ਼।
ਇਹ ਕਹਿੰਦੇ ਵੀ ਮੈਂ ਤੁਹਾਡੇ ਕੋਲ ਆ ਕੇ ਕੁਝ ਐਡੀਟਿੰਗ ਵੀਡੀਓ ਦੀ ਸਕਿੱਲ ਵੀ ਸਿੱਖਣਾ ਚਾਹੁੰਦਾ ਐਡੀਟਿੰਗ ਦੀ, ਤੇ YouTube channel ਵੀ ਬਣਵਾਉਣਾ ਵਾ, ਤੇ ਆਪਣਾ ਜਿਹੜਾ Amazon ਦਾ KDP ਦਾ ਅਕਾਊਂਟ ਆ ਜਿਹੜਾ, ਉਹ ਵੀ ਇਹਨਾਂ ਨੇ ਅੱਜ ਬਣਵਾਉਣਾ। ਤੇ ਵੀਰ ਜੀ ਮੇਰੇ ਕੋਲ ਸਵੇਰੇ 11-12 ਵਜੇ ਆ ਗਏ ਸੀਗੇ ਤੇ 4-5 ਘੰਟੇ ਹੋ ਗਏ ਵੀਰ ਜੀ ਨੂੰ ਮੇਰੇ ਕੋਲ ਆਏ ਹੋਏ ਨੂੰ, ਤੇ ਇਹਨਾਂ ਨੇ ਸਿੱਖਿਆ। ਤੇ ਆਪਾਂ ਵੀਰ ਜੀ ਨੂੰ ਪੁੱਛਣਾ ਕਿਵੇਂ ਦਾ ਭਾਜੀ ਤੁਹਾਡਾ ਐਕਸਪੀਰੀਅੰਸ ਰਿਹਾ ਮੇਰੇ ਕੋਲ ਆ ਕੇ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਤੰਦਰੁਸਤ ਹੋਵੋਗੇ। ਅੱਜ ਅਸੀਂ Mr.Saroay ਦੇ ਕੋਲ, ਇਹਨਾਂ ਨੇ ਹੈੱਡ ਆਫਿਸ ਜਲੰਧਰ ਆਏ ਸੀਗੇ। ਇਹਨਾਂ ਨੇ ਬੜੇ ਵਧੀਆ ਢੰਗ ਨਾਲ ਸਾਨੂੰ ਸਮਝਾਇਆ, 4-5 ਘੰਟੇ ਲਾਏ ਨੇ। ਸਾਡਾ YouTube channel ਵੀ ਬਣਾਇਆ, ਠੀਕ ਹੈ ਜੀ। ਸਾਨੂੰ Facebook 'ਤੇ ਵੀ ਲਿਆਂਦਾ ਇਹਨਾਂ ਨੇ, ਚੈਨਲ ਬਣਾਇਆ ਜੀ। ਬਹੁਤ ਵਧੀਆ ਸਰਵਿਸ ਇਹਨਾਂ ਦੀ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਇਹਨਾਂ ਕੋਲ ਆਓ ਤੇ ਆਪਣਾ ਕਾਰੋਬਾਰ ਚਾਲੂ ਕਰੋ। ਬਹੁਤ ਬਹੁਤ ਵੀਰ ਜੀ ਦਾ ਧੰਨਵਾਦ ਜੀ।
Thank you ਭਾਜੀ। ਤੇ ਭਾਜੀ ਦਾ ਜਿਹੜਾ ਚੈਨਲ ਆ ਨਾ, ਭਾਜੀ ਆਪਣਾ ਜਿਹੜਾ YouTube ਦਾ ਚੈਨਲ ਆ, ਇਹ ਨਾ ਮਤਲਬ ਵੀ ਪੋਲਟਰੀ ਫਾਰਮ ਹੋ ਗਿਆ ਜਾਂ ਸਬਜ਼ੀਆਂ, ਔਰਗੈਨਿਕ ਸਬਜ਼ੀਆਂ ਬਾਰੇ ਚੈਨਲ ਭਾਜੀ ਬਣਾਉਣਗੇ ਤੇ ਉਹਦੇ ਤੇ ਵੀਡੀਓ ਬਣਾਉਣਗੇ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਆ ਕਿ ਜਿੰਨੇ ਵੀ ਮੇਰੇ ਵਿਊਅਰ ਨੇ, ਸਬਸਕ੍ਰਾਈਬਰ ਨੇ, ਤਾਂ ਮੇਰਾ ਜੀ ਉਹਨਾਂ ਨੂੰ ਸਾਰਿਆਂ ਨੂੰ ਰਿਕਵੈਸਟ ਆ ਕਿ ਪਲੀਜ਼ ਭਾਜੀ ਨੂੰ ਨਾ ਸਪੋਰਟ ਜ਼ਰੂਰ ਕਰਨਾ, ਕਿਉਂਕਿ ਭਾਜੀ ਦੇ ਅੰਦਰ ਯਾਰ ਜਜ਼ਬਾ ਬਹੁਤ ਆ। ਦੇਖ ਲਓ ਭਾਜੀ ਕਿੰਨੀ ਦੂਰ ਤੋਂ ਹਨਾ, ਖੰਨੇ ਤੋਂ ਵੀ ਅੱਗੇ ਭਾਜੀ ਦਾ ਪਿੰਡ ਆ, ਭਾਜੀ ਉੱਥੋਂ ਚੱਲ ਕੇ ਜਲੰਧਰ ਸ਼ਹਿਰ ਦੇ ਵਿੱਚ ਆਏ ਤੇ ਭਾਜੀ ਵਿਚਾਰੇ ਸਵੇਰ ਦੇ ਆਏ ਹੋਏ ਨੇ ਮੇਰੇ ਕੋਲ ਤੇ ਸ਼ਾਮ ਹੁਣ ਸਾਡੇ 5 ਵੱਜ ਗਏ, ਸ਼ਾਮ ਦੇ 5-6 ਘੰਟੇ ਅਸੀਂ ਲਗਾਤੇ ਆ। ਤੇ ਜਿੰਨੀ ਕੁ ਮੇਰੇ ਕੋਲ ਐਫਰਟ ਹੋਇਆ, ਜਿੰਨੀ ਕੁ ਮੇਰੇ ਕੋਲ ਕੋਸ਼ਿਸ਼ ਹੋਈ ਹੈ ਜੀ, ਮੈਂ ਭਾਜੀ ਨੂੰ ਪੂਰੀ ਤਰ੍ਹਾਂ ਸਹੀ ਤਰੀਕੇ ਨਾਲ ਸਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜੀ। ਬਾਕੀ ਕਿਰਪਾ ਵਾਹਿਗੁਰੂ ਨੇ ਕਰਨੀ ਹੈ। ਤੇ ਭਾਜੀ ਨੂੰ ਮੈਂ ਕਿਹਾ ਵੀ ਤੁਸੀਂ ਵੱਧ ਤੋਂ ਵੱਧ ਕੰਮ ਕਰੋ ਤੇ ਬਾਕੀ ਤੁਸੀਂ ਮੇਰੇ ਭੈਣ ਭਰਾਵਾਂ ਨੇ ਸਾਰੇ ਮੇਰੇ ਵੀਰ ਨੂੰ ਸਪੋਰਟ ਕਰਨੀ ਹੈ ਜ਼ਰੂਰ ਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਮਾਨ ਬਲੌਗ ਚੈਨਲ ਆ ਵੀਰ ਜੀ, ਸਾਰਿਆਂ ਨੂੰ ਬੇਨਤੀ ਆ ਮੈਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਜਾਵੇ ਤੇ ਮੇਰਾ ਬੇਨਤੀ ਹੈ ਜੀ, ਮੇਰੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ ਜੀ। Thank you ਵੀਰ ਜੀ, ਬਹੁਤ ਜ਼ਿਆਦਾ ਸ਼ੁਕਰੀਆ ਜੀ।
Thank you ਭਾਜੀ, Thank you.